ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਜੀ ਚੌਪਈ ਸਾਹਿਬ ਦੇ ਪਾਠ ਕਰਨ ਦੇ ਕੀ ਫਾਇਦੇ ਹੁੰਦੇ ਨੇ। ਜਦੋਂ ਆਪਾਂ ਘਰ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ, ਆਪਣੇ ਘਰ ਦੇ ਵਿੱਚ ਕਿਵੇਂ ਕਾਰਜ ਸਿੱਧ ਹੋਣ ਲੱਗ ਜਾਂਦੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਬਣੀ ਰਹਿੰਦੀ ਹੈ। ਚੌਪਈ ਸਾਹਿਬ ਦੇ 5 ਪਾਠ ਕਰਨ ਦਾ ਸਹੀ ਸਮਾਂ ਤੇ ਵਿਧੀ, ਇਹ ਸਭ ਵਿਚਾਰ ਅੱਜ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੇ ਕਰਾਂਗੇ ਜੀ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ, ਕਿਉਂਕਿ ਜਦੋਂ ਤੁਸੀਂ ਖਾਲਸਾ ਜੀ ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਹੋ, ਕੋਈ ਹੋਰ ਵੀਰ ਭੈਣ ਵੀ ਸੁਣਦਾ ਹੈ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜ਼ਰੂਰ ਜੁੜਦਾ ਹੈ ਜੀ। ਉਹਦਾ ਵੀ ਭਲਾ ਹੁੰਦਾ ਹੈ ਸੁਣਨ ਦੇ ਨਾਲ, ਮਹਾਰਾਜ ਸੱਚੇ ਪਾਤਸ਼ਾਹ ਦੀ ਉਸ ਤੇ ਵੀ ਕਿਰਪਾ ਹੁੰਦੀ ਹੈ। ਖਾਲਸਾ ਜੀ, ਚੌਪਈ ਸਾਹਿਬ ਦੀ ਬਾਣੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਨਿਤਨੇਮ ਦੀਆਂ 5 ਬਾਣੀਆਂ ਦੇ ਵਿੱਚੋਂ ਚੌਥੀ ਬਾਣੀ ਹੈ ਜੀ ਚੌਪਈ ਸਾਹਿਬ। ਖਾਲਸਾ ਜੀ, ਚੌਪਈ ਸਾਹਿਬ ਦੀ ਬਾਣੀ ਜੋ ਵੀ ਮਨੁੱਖ, ਜੋ ਵੀ ਸੰਗਤ, ਭੈਣ ਭਰਾ ਜਿਸ ਵੀ ਭਾਵਨਾ ਦੇ ਨਾਲ ਜਪ ਕਰਦਾ ਹੈ ਚੌਪਈ ਸਾਹਿਬ ਦੀ ਬਾਣੀ ਦਾ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਸੇ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਬਾਣੀ ਉਸ ਵੀਰ ਭੈਣ ਦੇ ਸਾਰੀਆਂ ਸੰਗਤਾਂ ਦੇ ਜੋ ਵੀ ਚੌਪਈ ਸਾਹਿਬ ਦੇ ਜਾਪ ਕਰਦੀਆਂ ਨੇ, ਉਹਨਾਂ ਦੇ ਸਾਰੇ ਕਾਰਜ ਸਫਲ ਹੁੰਦੇ ਨੇ। ਕਿਉਂਕਿ ਕਈ ਵਾਰ ਖਾਲਸਾ ਜੀ ਕਈ ਵੀਰ ਭੈਣ ਜਪਜੀ ਸਾਹਿਬ ਦੇ ਪਾਠ ਕਰਦੇ ਨੇ, ਕਈ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕਰਦੇ ਨੇ, ਕਈ ਹੋਰ ਬਾਣੀ ਦਾ ਪਾਠ ਕਰਦੇ ਨੇ ਜੀ। ਪਰ ਕਈ ਵਿੱਚ ਵੀਰ ਭੈਣ ਹੁੰਦੇ ਨੇ ਜੋ ਕਹਿ ਦਿੰਦੇ ਨੇ ਕਿ ਸਾਡੇ ਤੋਂ ਜ਼ਿਆਦਾ ਔਖੇ ਸ਼ਬਦ ਪੜ੍ਹੇ ਨਹੀਂ ਜਾਂਦੇ, ਇਸ ਕਰਕੇ ਅਸੀਂ ਚੌਪਈ ਸਾਹਿਬ ਦੇ ਜਾਪ ਕਰਦੇ ਹਾਂ। ਕਿਉਂਕਿ ਖਾਲਸਾ ਜੀ ਵਿੱਚ ਕਈ ਵੀਰ ਭੈਣ ਹੁੰਦੇ ਨੇ ਜਿਹੜੇ ਘੱਟ ਪੜ੍ਹੇ ਹੁੰਦੇ ਨੇ, ਉਹ ਕਹਿੰਦੇ ਨੇ ਕਿ ਸਾਨੂੰ ਗੁਰਬਾਣੀ ਦਾ ਜਾਪ ਨਹੀਂ ਕਰਨਾ ਆਉਂਦਾ ਗਾ। ਤੇ ਜਾਂ ਫਿਰ ਕਈ ਵੀਰ ਭੈਣ ਹੁੰਦੇ ਨੇ ਕਿਸੇ ਕੰਮ ਕਾਰਨ ਕਰਕੇ ਉਹਨਾਂ ਦੇ ਕੋਲ ਸਮਾਂ ਨਹੀਂ ਹੁੰਦਾ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਲਈ ਇਹ ਗੁਰਬਾਣੀ ਚੌਪਈ ਸਾਹਿਬ ਦੀ ਬਾਣੀ ਬਖਸ਼ਿਸ਼ ਕੀਤੀ ਏ। ਕਿਉਂਕਿ ਚੌਪਈ ਸਾਹਿਬ ਦੀ ਜੋ ਬਾਣੀ ਹੈ ਖਾਲਸਾ ਜੀ, ਉਹ ਪੜ੍ਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਸਰਲ ਏ ਤੇ ਕੰਠ ਵੀ ਬਹੁਤ ਹੀ ਜਲਦੀ ਹੋ ਜਾਂਦੀ ਏ। ਜਦੋਂ ਆਪਾਂ ਪੂਰੇ ਧਿਆਨ ਦੇ ਨਾਲ ਦਿਨ ਦੇ ਵਿੱਚ 5-10 ਪਾਠ ਡੇਲੀ ਕਰਾਂਗੇ ਤਾਂ ਬਹੁਤ ਜਲਦੀ ਕੰਠ ਹੋ ਜਾਂਦੀ ਏ ਜੀ।
ਹੁਣ ਖਾਲਸਾ ਜੀ, ਆਪਾਂ ਗੱਲ ਕਰਦੇ ਹਾਂ ਇਸ ਬਾਣੀ ਨੂੰ ਕਿਸ ਸਮੇਂ ਤੇ ਕਿਸ ਵਿਧੀ ਦੇ ਨਾਲ ਪੜ੍ਹਨਾ ਚਾਹੀਦਾ ਹੈ, ਕਿਉਂਕਿ ਖਾਲਸਾ ਜੀ ਕਈ ਵਾਰ ਆਪਣਾ ਮਨ ਬਹੁਤ ਅਸ਼ਾਂਤ ਹੁੰਦਾ ਹੈ, ਮਨ ਦੇ ਵਿੱਚ ਬਹੁਤ ਫਿਕਰ ਲੱਗੀ ਰਹਿੰਦੀ ਹੈ, ਬਹੁਤ ਡਰ ਜਿਹਾ ਬਣਿਆ ਹੁੰਦਾ ਹੈ। ਇਸ ਤਰ੍ਹਾਂ ਮਹਿਸੂਸ ਹੁੰਦਾ ਹੈ, ਲੱਗਦਾ ਹੈ ਕਿ ਜਿਵੇਂ ਕੁਛ ਆਪਣੇ ਨਾਲ ਜਾਂ ਆਪਣੇ ਘਰ ਦੇ ਵਿੱਚ ਮਾੜਾ ਹੋਣ ਵਾਲਾ ਹੈ, ਜਾਂ ਫਿਰ ਆਪਾਂ ਖਾਲਸਾ ਜੀ ਕਈ ਵਾਰ ਕਿਸੇ ਮੁਸੀਬਤ ਦੇ ਵਿੱਚ, ਮੁਸ਼ਕਲ ਦੇ ਵਿੱਚ ਫਸ ਜਾਂਦੇ ਹਾਂ, ਜਿੱਥੋਂ ਨਿਕਲਣ ਦੇ ਲਈ ਆਪਣੇ ਕੋਲ ਕੋਈ ਰਸਤਾ ਹੀ ਨਹੀਂ ਬਚਦਾ। ਉਸ ਵੇਲੇ ਖਾਲਸਾ ਜੀ ਤੁਸੀਂ ਕੀ ਕਰਨਾ ਹੈ? ਤੁਸੀਂ ਜਿੱਥੇ ਵੀ ਹੋ ਉਸ ਸਮੇਂ ਦੇ ਵਿੱਚ, ਉਸ ਟਾਈਮ ਦੇ ਵਿੱਚ, ਜਿਸ ਵੀ ਜਗ੍ਹਾ ਤੇ ਹੋ, ਤੁਸੀਂ ਉੱਥੇ ਹੀ ਪੰਜ ਸ਼੍ਰੀ ਚੌਪਈ ਸਾਹਿਬ ਦੇ ਜਾਪ ਕਰਨੇ ਸ਼ੁਰੂ ਕਰ ਦਿਆ ਕਰੋ ਖਾਲਸਾ ਜੀ। ਤਾਂ ਤੁਸੀਂ ਦੇਖਣਾ ਖਾਲਸਾ ਜੀ, ਜੋ ਤੁਹਾਡਾ ਮਨ ਹੈ ਉਹ ਵੀ ਸ਼ਾਂਤ ਹੋ ਜਾਵੇਗਾ। ਜੋ ਵੀ ਕਿਸੇ ਵੀ ਮੁਸੀਬਤ ਦੇ ਵਿੱਚ ਹੋ ਤੁਸੀਂ, ਕਿਸੇ ਮੁਸ਼ਕਲ ਦੇ ਵਿੱਚ ਹੋ, ਉਹ ਵੀ ਤੁਹਾਡਾ ਹੱਲ ਹੋ ਜਾਵੇਗਾ। ਪਰ ਜੇ ਖਾਲਸਾ ਜੀ ਤੁਹਾਡੇ ਮਨ ਦੇ ਵਿੱਚ ਕੋਈ ਇੱਛਾ ਹੈ, ਸ਼ਰਧਾ ਭਾਵਨਾ ਹੈ, ਕੋਈ ਅਰਦਾਸ ਬੇਨਤੀ ਹੈ ਕਿਸੇ ਕਾਰਜ ਨੂੰ ਲੈ ਕੇ ਜੋ ਕਿ ਪੂਰੀ ਨਹੀਂ ਹੋ ਰਹੀ, ਤਾਂ ਤੁਸੀਂ ਖਾਲਸਾ ਜੀ ਇੱਕ ਕੰਮ ਜ਼ਰੂਰ ਕਰਿਆ ਕਰੋ। ਹਰ ਰੋਜ਼ ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚੋਂ ਸਮੇਂ ਚੋਂ ਸਮਾਂ ਕੱਢ ਕੇ 21 ਪਾਠ ਸ਼੍ਰੀ ਚੌਪਈ ਸਾਹਿਬ ਦੇ ਜ਼ਰੂਰ ਕਰਿਆ ਕਰੋ ਜੀ। ਜਿਵੇਂ ਆਪਾਂ ਹਰ ਰੋਜ਼ ਨਿਤਨੇਮ ਕਰਦੇ ਹਾਂ ਜੀ, ਨਿਤਨੇਮ ਦੀਆਂ ਪੰਜ ਬਾਣੀਆਂ ਕਰਨ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਤੁਸੀਂ ਹਰ ਰੋਜ਼ 21 ਪਾਠ ਸ਼੍ਰੀ ਚੌਪਈ ਸਾਹਿਬ ਦੇ ਪੰਜ ਬਾਣੀਆਂ ਨਿਤਨੇਮ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਅੰਮ੍ਰਿਤ ਵੇਲੇ 21 ਪਾਠ ਸ਼੍ਰੀ ਚੌਪਈ ਸਾਹਿਬ ਦੇ ਕਰਨੇ ਨੇ ਜੀ। ਪਰ ਜੇ ਖਾਲਸਾ ਜੀ ਜਦੋਂ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਕਰਕੇ ਉਸ ਤੋਂ ਬਾਅਦ ਦੇ ਵਿੱਚ 21 ਪਾਠ ਸ਼੍ਰੀ ਚੌਪਈ ਸਾਹਿਬ ਦੇ ਕਰ ਲੈਂਦੇ ਹੋ ਜੀ, ਤੇ ਉਸ ਤੋਂ ਬਾਅਦ ਦੇ ਵਿੱਚ ਜੇ ਤੁਹਾਨੂੰ ਚੌਪਈ ਸਾਹਿਬ ਦੀ ਬਾਣੀ ਕੰਠ ਏ, ਤਾਂ ਤੁਸੀਂ ਤੁਰਦੇ ਫਿਰਦੇ ਕੰਮ ਕਾਰ ਕਰਦੇ ਵੀ ਤੁਸੀਂ ਆਪਣੇ ਮਨ ਦੇ ਅੰਦਰ ਸ਼੍ਰੀ ਚੌਪਈ ਸਾਹਿਬ ਦੇ ਜਾਪ ਕਰੀ ਜਾਇਆ ਕਰੋ ਜੀ। ਬਹਿੰਦੇ ਉੱਠਦੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲਈ ਜਾਇਆ ਕਰੋ, ਕਿਉਂਕਿ ਬਾਣੀ ਬਹੁਤ ਸ਼੍ਰੀ ਚੌਪਈ ਸਾਹਿਬ ਦੀ ਬਾਣੀ ਬਹੁਤ ਹੀ ਸਰਲ ਹੈ ਜੀ ਤੇ ਬਹੁਤ ਜਲਦੀ ਕੰਠ ਹੋ ਜਾਂਦੀ ਹੈ ਜਦੋਂ ਤੁਸੀਂ ਰੋਜ਼ਾਨਾ ਰੂਟੀਨ ਦੇ ਵਿੱਚ 21 ਪਾਠ, 41 ਪਾਠ ਸ਼੍ਰੀ ਚੌਪਈ ਸਾਹਿਬ ਦੇ ਕਰਦੇ ਹੋ ਜੀ। ਸਮੇਂ ਦੀ ਕੋਈ ਵੀ ਖਾਲਸਾ ਜੀ ਪਾਬੰਦੀ ਨਹੀਂ ਹੁੰਦੀ ਕਿ ਇਸ ਸਮੇਂ ਹੀ ਪਾਠ ਕਰਨਾ ਹੈ। ਤੁਸੀਂ ਕਈ ਵਾਰ ਕਿਸੇ ਦੇ ਕੋਲ ਸਮਾਂ ਨਹੀਂ ਹੁੰਦਾ, ਤੁਹਾਡੇ ਕੋਲ ਆਪਣੇ ਘਰ ਦੇ ਕੰਮਾਂ ਕਾਰਾਂ ਵਿੱਚੋਂ ਜਾਂ ਤੁਸੀਂ ਜੌਬ 'ਤੇ ਜਾਂਦੇ ਹੋ, ਜਿਸ ਵੀ ਸਮੇਂ ਤੁਹਾਨੂੰ ਸਮਾਂ ਮਿਲਦਾ ਹੈ ਤੁਸੀਂ ਜ਼ਰੂਰ ਪਾਠ ਕਰਿਆ ਕਰੋ ਜੀ। ਸ਼੍ਰੀ ਚੌਪਈ ਸਾਹਿਬ ਦੇ 11 ਪਾਠ ਤੁਸੀਂ ਹਰ ਰੋਜ਼ ਦੀ ਰੂਟੀਨ ਬਣਾ ਲਓ ਜੀ, ਤੁਹਾਡੇ ਸਾਰੇ ਹੀ ਕਾਰਜ ਸਫਲ ਹੋ ਜਾਣਗੇ।
ਜਦੋਂ ਤੁਸੀਂ 11 ਪਾਠ ਹਰ ਰੋਜ਼ ਚੌਪਈ ਸਾਹਿਬ ਦੇ ਕਰਨੇ ਸ਼ੁਰੂ ਕਰ ਦੋਗੇ ਖਾਲਸਾ ਜੀ, ਤਾਂ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ, ਤੁਹਾਡੇ ਸਾਰੇ ਹੀ ਕਾਰਜ ਸਫਲ ਹੋਣੇ ਸ਼ੁਰੂ ਹੋ ਜਾਣਗੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਬਹੁਤ ਹੁੰਦੀ ਹੈ ਜੀ। ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ ਖਾਲਸਾ ਜੀ, ਸਾਰੇ ਹੀ ਦੁੱਖਾਂ ਦਾ ਨਾਸ਼ ਕਰਦੀ, ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਇੱਕ ਸਭ ਤੋਂ ਵੱਡੀ ਗੱਲ ਖਾਲਸਾ ਜੀ, ਸ਼੍ਰੀ ਚੌਪਈ ਸਾਹਿਬ ਦੀ ਬਾਣੀ ਬਹੁਤ ਹੀ ਜ਼ਿਆਦਾ ਸਰਲ ਹੈ ਤੇ ਜਦੋਂ ਵੀ ਆਪਾਂ ਸ਼੍ਰੀ ਚੌਪਈ ਸਾਹਿਬ ਦੀ ਬਾਣੀ ਦਾ ਜਾਪ ਕਰਦੇ ਹਾਂ ਜੀ, ਪਾਠ ਕਰਦੇ ਹਾਂ, ਤੇ ਉਸ ਸਮੇਂ ਆਪਾਂ ਨੂੰ ਇੱਕ ਇੱਕ ਸ਼ਬਦ ਜੋ ਆਪਾਂ ਨੂੰ ਪੂਰੀ ਚੰਗੀ ਤਰ੍ਹਾਂ ਸਮਝ ਦੇ ਵਿੱਚ ਆਉਂਦਾ ਹੈ ਜੀ, ਇੱਕ ਇੱਕ ਸ਼ਬਦ ਦਾ ਅਰਥ ਆਪਾਂ ਨੂੰ ਆਪਣੇ ਆਪ ਸਮਝ ਆਉਂਦਾ ਹੈ ਜੀ। ਜਦੋਂ ਆਪਣਾ ਮਨ ਬਹੁਤ ਹੀ ਅਸ਼ਾਂਤ ਹੁੰਦਾ ਹੈ ਜੀ, ਜਦੋਂ ਆਪਾਂ ਫਿਰ ਸ਼੍ਰੀ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ ਜੀ, ਤਾਂ ਆਪਣਾ ਮਨ ਬਹੁਤ ਸ਼ਾਂਤ ਹੁੰਦਾ, ਆਪਾਂ ਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਹੈ, ਮਨ ਨੂੰ ਸਕੂਨ ਮਿਲਦਾ ਹੈ। ਜੋ ਵੀ ਸੰਗਤਾਂ ਵੀਰ ਭੈਣ ਸ਼੍ਰੀ ਚੌਪਈ ਸਾਹਿਬ ਦੀ ਬਾਣੀ ਦੇ ਜਾਪ ਕਰਦੇ ਨੇ ਜੀ, ਹਰ ਰੋਜ਼ 11 ਜਾਪ ਕਰਦੇ ਨੇ। ਨਿਤਨੇਮ ਤਾਂ ਕਰਨਾ ਹੀ ਹੈ ਖਾਲਸਾ ਜੀ, ਨਿਤਨੇਮ ਤੋਂ ਬਾਅਦ ਦੇ ਵਿੱਚ 11 ਜਾਪ ਸ਼੍ਰੀ ਚੌਪਈ ਸਾਹਿਬ ਦੇ ਕਰਦੇ ਨੇ, ਉਹਨਾਂ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਬਹੁਤ ਅਪਾਰ ਕਿਰਪਾ ਬਣੀ ਰਹਿੰਦੀ ਹੈ। ਸਾਰੇ ਕਾਰਜ ਸਫਲ ਹੁੰਦੇ ਨੇ, ਘਰ ਦੇ ਵਿੱਚ ਦੁੱਖ ਕਲੇਸ਼ ਦੂਰ ਹੁੰਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਖਾਲਸਾ ਜੀ। ਇਸ ਗੱਲ ਦੇ ਵਿੱਚ ਤੁਸੀਂ ਖਾਲਸਾ ਜੀ ਜ਼ਰੂਰ ਧਿਆਨ ਦੇਣਾ। ਨਿਤਨੇਮ ਤਾਂ ਤੁਸੀਂ ਕਰਨਾ ਹੀ ਕਰਨਾ ਹੈ ਜੀ। ਨਿਤਨੇਮ ਤੋਂ ਬਾਅਦ ਦੇ ਵਿੱਚ ਤੁਸੀਂ ਰੂਟੀਨ ਬਣਾ ਲਓ ਕਿ 11 ਸ਼੍ਰੀ ਚੌਪਈ ਸਾਹਿਬ ਦੀ ਜਾਪ ਕਰਨੇ ਹੀ ਕਰਨੇ ਨੇ, ਪਾਠ ਕਰਨੇ ਹੀ ਕਰਨੇ ਨੇ। ਪਰ ਜੇ ਉਸ ਤੋਂ ਬਾਅਦ ਦੇ ਵਿੱਚ ਵੀ ਤੁਸੀਂ ਕੰਮ ਕਰਦੇ ਸਮੇਂ ਤਾਂ ਅਗਰ ਤੁਹਾਨੂੰ ਬਾਣੀ ਘੱਟ ਹੋ ਜਾਂਦੀ ਹੈ, ਤੁਸੀਂ ਕੰਮ ਕਰਦੇ ਸਮੇਂ ਆਪਣੇ ਘਰ ਦੇ ਵਿੱਚ ਕੋਈ ਵੀ ਕੰਮ ਕਰਦੇ ਹੋ ਤੇ ਨਾਲ ਨਾਲ ਤੁਸੀਂ ਜਾਪ ਕਰੀ ਜਾਇਆ ਕਰੋ ਜੀ। ਪਰ ਫਿਰ ਵੀ ਜੇ ਤੁਹਾਨੂੰ ਜਦੋਂ ਵੀ ਸਮਾਂ ਮਿਲਦਾ ਹੈ ਘਰ ਦੇ ਵਿੱਚ, ਤੁਸੀਂ ਜਿੰਨਾ ਹੀ ਸ਼੍ਰੀ ਚੌਪਈ ਸਾਹਿਬ ਦਾ ਪਾਠ ਕਰੋਗੇ ਜੀ, ਓਨੀ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਤੁਹਾਡੇ ਤੇ ਬਣੀ ਰਹੇਗੀ ਜੀ। ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਦੁੱਖ ਕਲੇਸ਼ ਨਹੀਂ ਰਹੇਗਾ, ਤੁਹਾਡੇ ਘਰ ਦੇ ਸਾਰੇ ਹੀ ਕਾਰਜ ਸਫਲ ਹੋਣਗੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਹੀ ਜ਼ਿਆਦਾ ਕਿਰਪਾ ਹੁੰਦੀ ਹੈ ਜੀ। ਕਿਉਂਕਿ ਖਾਲਸਾ ਜੀ ਕਈ ਵਾਰ ਆਪਾਂ ਕਿਤੇ ਜਾਂਦੇ ਹਾਂ ਜਾਂ ਆਪਾਂ ਘਰ ਦੇ ਵਿੱਚ ਹੀ ਜਦੋਂ ਕਿਸੇ ਵੀ ਤਰ੍ਹਾਂ ਦੇ ਆਪਣੇ ਘਰ ਦੇ ਵਿੱਚ ਮੁਸ਼ਕਲ ਆ ਜਾਂਦੀ ਹੈ ਜਾਂ ਆਪਾਂ ਕਿਤੇ ਬਾਹਰ ਗਏ ਹੁੰਦੇ ਆ, ਘਰ ਤੋਂ ਮੁਸ਼ਕਲ ਆ ਜਾਂਦੀ ਹੈ, ਜਾਂ ਅਚਾਨਕ ਹੀ ਆਪਣਾ ਮਨ ਹੀ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਕਿ ਆਪਾਂ ਨੂੰ ਲੱਗਦਾ ਹੈ ਕਿ ਹੁਣ ਜ਼ਰੂਰ ਕੁਛ ਨਾ ਕੁਛ ਗਲਤ ਹੋਵੇਗਾ, ਤਾਂ ਤੁਸੀਂ ਉਸ ਸਮੇਂ ਹੋਰ ਕੁਛ ਵੀ ਨਹੀਂ ਕਰਨਾ, ਨਾ ਹੀ ਕਿਸੇ ਨਾਲ ਲੜਨਾ ਹੈ। ਕਈ ਵਾਰ ਆਪਣਾ ਮਨ ਇਸ ਤਰ੍ਹਾਂ ਦਾ ਹੋ ਜਾਂਦਾ, ਆਪਾਂ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ ਘਰ ਦੇ ਵਿੱਚ ਲੜਦੇ ਹਾਂ। ਤੁਸੀਂ ਉਸ ਸਮੇਂ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਕਰਨਾ ਜੀ। ਤੁਸੀਂ ਉਸ ਸਮੇਂ ਸਿਰਫ ਸ਼੍ਰੀ ਚੌਪਈ ਸਾਹਿਬ ਦਾ ਜਾਪ ਕਰਨੇ ਸ਼ੁਰੂ ਕਰ ਦੇਣੇ ਨੇ। ਤੁਸੀਂ 5 ਜਾਪ ਕਰ ਲਓ, 10 ਕਰ ਲਓ, 11 ਕਰ ਲਓ, 1 ਕਰ ਲਓ, 2 ਕਰ ਲਓ। ਤੁਸੀਂ ਦੇਖਿਓ ਜ਼ਰੂਰ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਜ਼ਰੂਰ ਹੁੰਦੀ ਹੈ। ਪਰ ਜਦੋਂ ਵੀ ਤੁਸੀਂ ਸ਼੍ਰੀ ਚੌਪਈ ਸਾਹਿਬ ਦਾ ਪਾਠ ਕਰਨ ਬੈਠਦੇ ਹੋ ਤਾਂ 5 ਪਾਠ ਜ਼ਰੂਰ ਕਰਿਆ ਕਰੋ ਜੀ। ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਚੌਪਈ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੀ ਕੀਤੀ ਹੈ। ਚੌਪਈ ਸਾਹਿਬ ਦੇ ਪਾਠ ਕਰਨ ਦੇ ਕੀ ਫਾਇਦੇ ਹੁੰਦੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਹੈ ਖਾਲਸਾ ਜੀ, ਸਾਰੇ ਕਾਰਜ ਸਫਲ ਹੁੰਦੇ ਨੇ, ਦੁੱਖ ਦਲਿੱਦਰ ਦੂਰ ਹੁੰਦੇ ਨੇ। ਖਾਲਸਾ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਅਨੇਕਾਂ ਜਾਣੇ ਅਣਜਾਣੇ ਦੇ ਵਿੱਚ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਤਾਂ ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਦੇ ਕਾਰਜ ਵਾਹਿਗੁਰੂ ਸੱਚੇ ਪਾਤਸ਼ਾਹ ਸਫਲ ਕਰਨੇ, ਸਾਰਿਆਂ ਦੇ ਘਰ ਵਿੱਚ ਸੁਖ ਸ਼ਾਂਤੀ ਵਰਤਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।